ਛੇਹਰਟੇ ਅੰਮ੍ਰਿਤਸਰ ਤੋਂ।
ਸ੍ਰੀ ਅੰਮ੍ਰਿਤਸਰ ਸਾਹਿਬ ਤੋਂ, ਛੇਹਰਟਾ ਸਾਹਿਬ, ਠੀਕ ਹੈ। ਤੇ ਤੁਹਾਨੂੰ ਕੁਝ ਸਮਾਂ ਪਹਿਲਾਂ ਅਸੀਂ ਬੋਡੀ ਸਰਵਿਸ ਦੇ ਜੂਸ ਦਿੱਤੇ ਸੀ, ਉਦੋਂ ਪਹਿਲਾਂ ਤੁਹਾਨੂੰ ਕੀ ਕੀ ਦਿੱਕਤਾਂ ਸਨ?
ਉਸ ਤੋਂ ਪਹਿਲਾਂ ਮੈਨੂੰ ਕਬਜ਼ ਦੀ ਸੀ ਪ੍ਰੋਬਲਮ ਤੇ ਯੂਟਰਸ 'ਚ ਦੋ ਰਸੌਲੀਆਂ ਸੀ ਪੰਤਾਲੀ ਪੰਤਾਲੀ ਐਮ ਦੀਆਂ।
ਉਹ ਅੱਛਾ।
ਹਾਂਜੀ।
ਤੇ ਹੋਰ?
ਤੇ ਘਬਰਾਹਟ ਬੜੀ ਹੁੰਦੀ ਸੀ।
ਅੱਛਾ।
ਤੇ ਐਸਿਡਿਟੀ ਬਣ ਜਾਂਦੀ ਸੀ ਬਹੁਤ ਜ਼ਿਆਦਾ।
Acidity ਬਣ ਤੇ ਜਦੋਂ ਦੇ ਤੁਸੀਂ ਇਹ ਬੋਡੀ ਸਰਵਿਸ ਦਾ ਜੂਸ ਵਰਤੇ ਆ, ਕਿੰਨਾ ਕੁ ਫਰਕ ਪਿਆ?
ਹਾਂਜੀ। ਮੈਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਹੈ ਇਹਨੂੰ ਯੂਜ਼ ਕਰਕੇ ਮੈਡੀਸਿਨ ਨੂੰ।
ਕਿੰਨੇ ਪਰਸੈਂਟ ਫਰਕ ਪੈ ਗਿਆ?
ਮੈਨੂੰ ਨੱਬੇ ਪਰਸੈਂਟ ਫਰਕ ਪੈ ਗਿਆ।
ਨੱਬੇ ਪਰਸੈਂਟ ਫਰਕ ਪੈ ਗਿਆ।
ਹਾਂਜੀ।
ਠੀਕ ਹੈ। ਤੇ ਹੋਰ ਜਿਹੜੀ ਘਬਰਾਹਟ ਹੁੰਦੀ ਸੀ?
ਉਹ ਵੀ ਠੀਕ ਆ।
ਉਹ ਜਿਹੜੀ ਜਲਨ ਹੁੰਦੀ ਸੀ?
ਹਾਂਜੀ, ਡਾਈਜੈਸ਼ਨ ਨਹੀਂ ਹੁੰਦੀ, ਹੁਣ ਪ੍ਰੋਪਰਲੀ ਹੋਣ ਲੱਗ ਪਈ।
ਪ੍ਰੋਪਰ ਹੋਣ ਲੱਗ ਪਈ ਹੈ। ਠੀਕ ਠੀਕ ਹੈ। ਤੇ ਹੋਰ ਕੋਈ ਮਤਲਬ ਸਰੀਰ ਦੇ ਵਿੱਚ ਐਨਰਜੀ ਜੀ ਵੀ ਆਈ ਹੈ, ਤਾਕਤ ਜੀ?
ਹਾਂਜੀ।
ਠੀਕ ਹੈ। ਤੇ ਕੀ ਕਹਿਣਾ ਚਾਹੁੰਦੇ ਜੇ ਬੋਡੀ ਸਰਵਿਸ ਜੂਸਾਂ ਬਾਰੇ?
ਮੈਂ ਇਸ ਬਾਰੇ ਕਹਿਣਾ ਚਾਹੁੰਦੀ ਹਾਂ ਕਿ ਇਹ ਬਹੁਤ ਹੀ ਵਧੀਆ ਜੂਸ ਹੈ।
ਆਪਾਂ ਨੂੰ ਸਾਰਿਆਂ ਨੂੰ ਲੈਣੇ ਚਾਹੀਦੇ।
ਹਾਂਜੀ, ਆਪਾਂ ਨੂੰ ਸਾਰਿਆਂ ਨੂੰ ਲੈਣਾ ਚਾਹੀਦਾ।
ਹਾਂ, ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਪ੍ਰੋਬਲਮ ਆ, ਉਹਨੂੰ ਲੈਣੇ ਚਾਹੀਦੇ ਨੇ।
ਹਾਂਜੀ। ਹਾਂਜੀ।